ਹੈਲੋ YouTube family, ਕਿੱਦਾਂ ਸਾਰੇ ਜਣੇ? ਹੋਪ ਕਿ ਸਾਰੇ ਜਣੇ ਘੈਂਟ ਹੋਵੋਗੇ। ਸਵਾਗਤ ਹੈ ਤੁਹਾਡਾ Mehakpreetkaur channel ਤੇ। ਸੋ ਵੀਡੀਓ ਦੇ ਨਾਲ ਲਾਸਟ ਤੱਕ ਬਣੇ ਰਹਿਣਾ। ਅੱਜ ਮੈਂ ਤੁਹਾਨੂੰ ਦਿਖਾਉਣੀ ਆ ਬਚਪਨ ਦੀਆਂ ਫੋਟੋਆਂ। ਸੋ ਪਹਿਲੀ ਫੋਟੋ ਤੁਸੀਂ ਦੇਖ ਸਕਦੇ ਆ ਮੇਰੀ, ਜਿੱਥੇ ਮੇਰਾ ਹੈਪੀ ਬਰਥਡੇ ਮਨਾਇਆ ਸੀ ਛੋਟੀ ਹੁੰਦੀ ਦਾ। ਤਾਂ ਹੋਰ ਵੀ ਪਿਕਸ ਕਾਫੀ ਨੇ, ਐਲਬਮ ਨੀਚੇ ਭਰਾ ਦੀ ਪਈ ਹੋਈ ਆ ਹਨਾ, ਪਰ ਇਹਦੇ ਵਿੱਚ ਮੈਂ ਜਸਟ ਆਪਣੀਆਂ ਫੋਟੋ ਦਿਖਾਉਂਗੀ। ਪਹਿਲੀ ਫੋਟੋ ਇਹ ਆ। ਸੋ ਇਹ ਵਾਲੀ ਜਿੱਥੇ ਬਲੈਕ ਪਾਇਆ ਹੋਇਆ ਕੋਟ ਮੈਨੂੰ, ਇਹ ਤਾਂ ਮੈਂ ਹਜੇ ਇੱਕ ਮਹੀਨੇ ਦੀ ਹੋਊਂਗੀ ਹਜੇ ਇੱਥੇ। ਸੋ ਇਹ ਵੀ ਦੇਖ ਸਕਦੇ ਆ। ਸੋ ਮੇਰੇ ਭਰਾਵਾਂ ਨੇ ਮੈਨੂੰ ਚੱਕਿਆ ਹੋਇਆ, ਚਾਚੇ ਦੇ ਮੁੰਡੇ ਨੇ। ਸੋ ਇੱਥੇ ਵੀ ਮੈਂ ਇੱਕ ਮੰਥ ਦੀ ਆ। ਨਿੱਕੀ ਹੁੰਦੀ ਕਿੰਨੀ ਕਿਊਟ ਸੀ ਨਾ ਮੈਂ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਇੱਥੇ ਮੇਰਾ ਬਰਥਡੇ ਮਨਾਇਆ ਸੀ, ਬੜਾ ਘੈਂਟ। ਹਾਏ, ਮੈਂ ਕਿੱਥੇ ਦੇਖਦੀ ਪਈ ਆ, ਮੈਨੂੰ ਕੁਝ ਪਤਾ ਹੀ ਨਹੀਂ ਮੇਰਾ ਬਰਥਡੇ ਮਨਾ ਰਹੇ ਆ। ਦੇਖ ਸਕਦੇ ਹੋ, ਇਹ ਸਾਰੇ ਮੇਰੇ ਤੋਂ ਮੇਰੇ ਵੱਡੇ ਭੈਣ ਭਰਾ ਹੀ ਨੇ, ਆਂਢ ਗੁਆਂਢ ਦੇ ਲਾ ਲਓ। ਹੁਣ ਤਾਂ ਵਿਆਹੇ ਵੀ ਗਏ ਇਹਨਾਂ ਵਿੱਚੋਂ ਅੱਧੇ। ਇੱਥੇ ਬੈਠੀ ਹੋਈ ਮਹਿਕ। ਸੋ ਇੱਥੇ ਜਿਹੜੇ ਮਤਲਬ ਵਿਆਹਾਂ 'ਤੇ ਉਹ ਕਹਿੰਦੇ ਨਹੀਂ ਹੁੰਦੇ ਪੈਸੇ ਪੂਸੇ ਦੇ ਕੇ ਜਾਂਦੇ, ਪਤਾ ਨਹੀਂ ਕੀ ਹੁੰਦਾ। ਇੱਥੇ ਮੇਰਾ ਕੇਕ ਪਿਆ ਹੋਇਆ ਤੇ ਮੈਂ ਰੋਣ ਡਈ ਹਾਂ, ਮੈਨੂੰ ਪਤਾ ਹੀ ਨਹੀਂ ਵੀ ਮੇਰਾ ਬਰਥਡੇ ਮਨਾਈ ਜਾਂਦੇ। ਬਾਂਗਾ ਡੱਡਣ ਡਈ। ਇੱਕ ਆ ਰਹੀ ਫੋਟੋ ਲਾ। ਸੋ ਇੱਥੇ ਵੀ ਦੇਖ ਸਕਦੇ ਹੋ ਕੇਕ ਕਟਾਉਣ ਡੇ ਮੈਨੂੰ। ਕਿੰਨੀ ਕਿਊਟ ਆ ਯਾਰ ਮੈਂ, ਮੈਨੂੰ ਉਮੀਦ ਨਹੀਂ ਵੀ ਮੈਂ ਯਾਰ, ਮੈਨੂੰ ਤਾਂ ਯਕੀਨ ਹੀ ਨਹੀਂ ਹੁੰਦਾ। ਨੈਕਸਟ ਐਲਬਮ ਚੋਂ ਐਲਬਮ ਆ ਨੀਚੇ, ਤਾਂ ਐਲਬਮ ਓਪਨ ਕਰਦੇ ਹਾਂ। ਐਲਬਮ ਵਿੱਚ ਘੈਂਟ ਘੈਂਟ ਫੋਟੋਆਂ, ਬਾਬੇ ਉਹ ਹੱਸੇ ਹੋਣਾ। ਦੇਖਦੇ ਹਾਂ ਬਚਪਨ ਦੀਆਂ ਫੋਟੋਆਂ। ਐਲਬਮ 'ਚ ਪਹਿਲੀ ਫੋਟੋ ਦੇਖ ਸਕਦੇ ਹੋ ਮੇਰੀ। ਪਤਾ ਨਹੀਂ ਕਿੰਨੂੰ ਕਿੰਨੂੰ ਫੜਾ ਦਿੰਦੇ ਸੀਗੇ, ਮੈਨੂੰ ਤਾਂ ਉਦੋਂ ਸਮਝ ਹੀ ਨਹੀਂ ਹੁੰਦੀ ਸੀ। ਸਾਡੇ ਘਰੇ ਹੀ ਪ੍ਰੋਗਰਾਮ ਸੀਗਾ ਤੇ ਕਦੇ ਕਿਹੜਾ ਰਿਸ਼ਤੇਦਾਰ ਨੂੰ ਚੁਕਾ ਦਿੰਦੇ ਸੀ, ਕਦੇ ਕਿਹੜੇ ਨੂੰ। ਆਹ ਦੇਖ ਸਕਦੇ ਹੋ, ਇਹ ਮੇਰੇ ਨਾਲ ਮੇਰਾ ਭਰਾ ਬੈਠਾ ਹੋਇਆ ਤੇ ਮੈਂ ਦੋਵੇਂ ਭੈਣ ਭਰਾ ਅਸੀਂ ਟੌਰਾਂ ਨਾਲ ਕੁਰਸੀ 'ਤੇ ਬੈਠੇ ਹੋਏ ਆ। ਦੇਖ ਸਕਦੇ ਹੋ, ਖਿਡੌਣਾ ਆ, ਪਤਾ ਨਹੀਂ ਮੂੰਹ 'ਚ ਪਾਇਆ ਹੋਇਆ, ਧਿਆਨ ਨਾਲ ਦੇਖੋ ਮਾੜਾ ਜਿਹਾ। ਇੱਕ ਇੱਥੇ ਦੇਖ ਸਕਦੇ ਹੋ, ਚੱਕਿਆ ਨਾ ਟੌਰਾਂ ਨਾਲ, ਜਿਹੜਾ ਕਿਹੜਾ ਚੱਕਦਾ ਸੀ ਆ ਜਾਂਦੀ ਸੀ ਕੋਲ। ਦੋਵੇਂ ਭੈਣ ਭਰਾ ਟੌਰਾਂ ਨਾਲ ਦੇਖ ਲਓ, ਮਾਮਾ ਜੀ ਨੇ ਚੱਕੇ ਹੋਇਆ ਨਾ। ਇੱਕ ਆਹ ਦੇਖ ਸਕਦੇ ਹੋ, ਕੋਈ ਨਹੀਂ ਮੈਨੂੰ ਬੁਲਾ ਰਿਹਾ ਸੀਗਾ, ਕੈਮਰੇ ਵਾਲਿਆਂ ਨੇ ਚੱਪ ਕਰਕੇ ਫੋਟੋ ਖਿੱਚ ਲਈ, ਸਿੱਧੀ ਖਲੋਤੀ ਹੋਈ ਸੀ, ਉਂਗਲ ਦੇਖੋ ਹੱਥ 'ਚ ਫੜੀ ਹੋਈ। ਮੈਂ ਨਾ ਘਰ ਦੇ ਵਿੱਚ ਫੰਕਸ਼ਨ ਸੀਗਾ ਤੇ ਭਰਾ ਦਾ ਨਸ਼ੋਇਆ ਕੀਤਾ ਸੀਗਾ ਮੇਰੇ ਛੋਟੇ ਦਾ, ਤੇ ਉੱਥੇ ਐਲਬਮ ਵੀ ਕਰਵਾਈ ਸੀ। ਇਹਦੇ ਵਿੱਚ ਮੇਰੀ ਬਚਪਨ ਦੀਆਂ ਕੁਛ ਫੋਟੋਆਂ ਸੀ, ਦੇਖ ਸਕਦੇ ਹੋ। ਮੈਨੂੰ ਯਾਰ ਕੋਈ ਵੀ ਚੱਕਣ ਹੀ ਨਹੀਂ ਦਿਆ ਸੀ, ਜਿਹੜਾ ਕਿਹੜਾ ਫੜਦਾ ਸੀ ਮੈਂ ਕੋਲ ਆ ਜਾਂਦੀ ਸੀ। ਮੈਨੂੰ ਐਂ ਹੀ ਨਹੀਂ ਪਤਾ ਸੀ ਮੇਰੀ ਮੰਮੀ ਕਿੱਥੇ, ਡੈਡੀ ਕਿੱਥੇ, ਘਰ ਦੇ ਵਿੱਚ ਹੀ ਤੁਰੇ ਸੀ। ਮੈਨੂੰ ਪਤਾ ਹੀ ਨਹੀਂ, ਮੈਂ ਜਿਵੇਂ ਨਾ ਬਾਹਰ ਘੁੰਮਣ ਆਈ ਹੁੰਦੀ, ਮੈਨੂੰ ਯਕੀਨ ਹੀ ਨਹੀਂ ਸੀ ਮੇਰੇ ਘਰ ਵਿੱਚ ਪ੍ਰੋਗਰਾਮ। ਛੋਟੀ ਹੁੰਦੀ ਸੀ ਨਾ, ਐਂ ਲੱਗਦਾ ਸੀ ਜਿਵੇਂ ਕਿਤੇ ਬਾਹਰ ਹੀ ਆਏ ਆ, ਪਰ ਸੀ ਮੇਰੇ ਘਰ ਦੇ ਵਿੱਚ ਹੀ। ਦੇਖੋ, ਵਿਚਾਰੀ ਨੂੰ ਕੋਈ ਚੱਕਦਾ ਵੀ ਨਹੀਂ ਸੀ। ਵੈਸੇ ਇੱਕ ਗੱਲ ਹੈਗੀ ਆ, ਸ਼ੌਕੀਨ ਮੈਂ ਬਚਪਨ ਤੋਂ ਹੀ ਆ। ਦੇਖੋ ਧਿਆਨ ਨਾਲ, ਗੌਰ ਨਾਲ ਦੇਖਿਓ, ਬਿੰਦੀ ਲਾਈ ਹੋਈ ਹੈ ਨਾ ਫਰੋਕ ਨਾਲ ਦੀ, ਐ ਜੂੜੀ ਕੀਤੀ ਤੇ ਦੇਖੋ ਚੱਕਿਆ ਹੋਇਆ ਚਾਚੀ ਹੁਣਾਂ ਨੇ। ਜਿਹੜਾ ਕਿਹੜਾ ਚੱਕਦਾ ਸੀ ਚੁੱਪ ਕਰਕੇ ਐ ਸਿਆਣਿਆਂ ਬਾਹਰ। ਬਾਕੀ ਅੰਦਰ ਮੈਂ ਢੀਠ ਨਹੀਂ ਹੁੰਦੀ ਸੀ, ਮੈਂ ਜਿਹੜਾ ਕਿਹੜਾ ਮੈਨੂੰ ਚੱਕਦਾ ਸੀ ਮੈਂ ਚੁੱਪ ਕਰਕੇ ਕੋਲ ਆ ਜਾਂਦੀ ਹੁੰਦੀ ਸੀ। ਕਿੰਨੀ ਕਿਊਟ ਲੱਗਦੀ ਪਈ ਆ ਨਾ ਵੈਸੇ ਮੈਂ। ਆਹ ਦੇਖ ਸਕਦੇ ਹੋ ਦੋਵੇਂ ਭੈਣ ਭਰਾ ਕੁਰਸੀ ਤੇ ਟੌਰਾਂ ਨਾਲ ਬੈਠੇ ਤੇ ਇੱਧਰ ਦੇਖੋ ਮਾਸੀ ਦੀ ਕੁੜੀ ਐ ਐ ਟੈਣ। ਇੱਧਰ ਸਾਈਡ ਤੇ ਬਣ ਰਹੇ ਸੀ ਪਕੌੜੇ ਤੇ ਮੇਰਾ ਧਿਆਨ ਪਕੌੜਿਆਂ ਦੇ ਵਿੱਚ ਸੀ। ਦੇਖ ਸਕਦੇ ਹੋ ਤੁਸੀਂ, ਟੋਕਰੇ ਵੱਲ ਦੇਖਦੀ ਪਈ ਸੀ ਮੈਂ, ਟੋਕਰੇ ਵੱਲ। ਹਾਈ ਕਿੰਨੀ ਪਿਆਰੀ ਫੋਟੋ ਦੋਵਾਂ ਭੈਣ ਭਰਾਵਾਂ ਦੀ ਹੈ। ਹ ਹ ਹ ਬੋਵੀ ਦੇਖ ਓਏ, ਦੇਖ ਕਿਵੇਂ ਜੱਫੀ ਪਾ ਕੇ ਬੈਠੀ ਆ ਨਾ ਫਿਰ ਟੌਰਾਂ ਨਾਲ। ਭਰਾ ਦਾ ਨਸ਼ੋਇਆ ਸੀਗਾ ਉਦੋਂ, ਦੇਖੋ ਦੋਵੇਂ ਜਣੇ ਬੈਠੇ ਹੋਏ। ਫਿਰ ਜਿਹੜਾ ਕਿਹੜਾ ਨੱਚਦਾ ਸੀ ਮੈਨੂੰ ਚੱਕ ਲੈਂਦਾ ਸੀ ਤੇ ਨੱਚਣ ਲੱਗ ਜਾਂਦਾ ਸੀ, ਚੁਟਕੀਆਂ ਮਾਰਨ ਲੱਗ ਜਾਂਦਾ ਸੀ। ਦੇਖ ਸਕਦੇ ਹਾਂ। ਹੋਰ ਵੀ ਇੱਥੇ ਕਾਫੀ ਪਿਕਸ ਨੇ ਤੇ ਬਾਕੀ ਤੁਹਾਨੂੰ ਇੱਕ ਦਿਖਾਉਣੀ ਹੈ। ਮੈਂ ਨਰਸਰੀ ਕਲਾਸ 'ਚ ਹੁੰਦੀ ਸੀ, ਸਕੂਲ ਫੰਕਸ਼ਨ ਕੀਤਾ ਸੀਗਾ ਤੇ ਉੱਥੇ ਤੁਸੀਂ ਦੇਖ ਸਕਦੇ ਆ ਡੋਲੀ Song 'ਤੇ ਮੈਂ ਪਾਰਟੀਸਪੇਟ ਆਪਣਾ ਜੋ ਵੀ ਕੀਤਾ ਸੀਗਾ। ਤੇ ਇੱਥੇ ਕਿੰਨੀ ਕਿਊਟ ਫੋਟੋ ਆ ਹਨਾ। ਹੋਰ ਵੀ ਮੇਰੇ ਸਕੂਲ ਲਾਈਫ ਦੀਆਂ ਫੋਟੋਆਂ ਮੈਨੂੰ ਲੱਗਦਾ ਸ਼ਾਇਦ ਉੱਧਰ ਅਲਮੀਰਾ 'ਚ ਪਈਆਂ ਨੇ, ਹੋਰ ਵੀ ਦਿਖਾਉਂਦੀ ਹਾਂ। ਆਹ ਫੋਟੋ 'ਚ ਮੈਂ ਹਜੇ ਇੱਕ ਮੰਥ ਦੀ ਸੀਗੀ, ਲੱਗ ਰਹੀ ਹਾਂ ਮੈਂ ਹੀ ਆ। ਤਾਂ ਬਚਪਨ ਦੇ ਵਿੱਚ ਜਦੋਂ ਮੈਂ ਬਚਪਨ ਦੇ ਵਿੱਚ ਜਦੋਂ ਮੈਂ ਪਹਿਲੀ ਵਾਰੀ ਸਕੂਲ ਲੱਗੀ ਸੀ ਤਾਂ ਉਦੋਂ ਨਰਸਰੀ ਕਲਾਸ ਲਾ ਲਓ, L K G, U K G, play way, ਸਾਰੀਆਂ ਜਦੋਂ ਮੈਂ ਕਲਾਸਾਂ ਕੰਪਲੀਟ ਤਾਂ ਨਾ ਉਹਦੇ ਵਿੱਚ ਫੰਕਸ਼ਨ ਕਰਵਾਏ ਜਾਂਦੇ ਸੀਗੇ ਬੱਚਿਆਂ ਤੋਂ। ਤਾਂ ਜਦੋਂ ਮੈਨੂੰ ਛੋਟੀ ਹੁੰਦੀ ਤੋਂ ਫੰਕਸ਼ਨ ਕਰਵਾਏ ਜਾਂਦੇ ਸੀ ਤਾਂ ਉਦੋਂ ਮੈਂ ਪਾਰਟੀਸਪੇਟ ਪਹਿਲੀ ਵਾਰੀ ਕੀਤਾ ਸੀ ਤਾਂ ਮੈਨੂੰ ਪਹਿਲੀ ਵਾਰੀ ਸਕੂਲੋਂ ਆ ਮਿਲਿਆ। ਹਜੇ ਤੱਕ ਮੈਂ ਸੰਭਾਲ ਕੇ ਰੱਖਿਆ ਆਪਣੇ ਬਚਪਨ ਦਾ। ਤੁਸੀਂ ਦੇਖ ਸਕਦੇ ਹੋ ਮੇਰੇ ਬਚਪਨ ਦੀ ਹਰੇਕ ਚੀਜ਼ ਮੇਰੇ ਕੋਲ ਹਜੇ ਤੱਕ ਪਈ ਹੋਈ ਆ। ਤਾਂ ਉੱਦਾਂ ਹੀ ਮੇਨ ਮੈਂ ਸਾਂਭ ਸਾਂਭ ਕੇ ਰੱਖੀਆਂ ਹੋਈਆਂ ਆ। ਮੇਨ ਆਹ ਫੋਟੋ ਦੇ ਵਿੱਚ ਤੁਸੀਂ ਗੈਸ ਕਰ ਹੀ ਸਕਦੇ ਹੋ, ਆ ਰਹੀ ਚੜੇਲ, ਆ ਰਹੀ ਮੇਰੀ ਫੋਟੋ। ਕਿੰਨੀ ਕਿਊਟ ਹੁੰਦੀ ਸੀ ਨਾ ਇਹ। ਇੱਥੇ ਆਪਣੇ ਮਮਦੋਟ ਮਾਤਾ ਨਹਿਰਾਂ ਵਾਲਾ ਦਾ ਮੇਲਾ ਲੱਗਦਾ, ਤਾਂ ਉੱਥੇ ਅਸੀਂ ਜਾਂਦੇ ਹੁੰਦੇ ਹਾਂ ਹਰ ਵਾਰ, ਸਾਰੀ ਮੇਰੀ ਫੈਮਿਲੀ ਆ। ਤੇ ਮੇਨ ਮੈਨੂੰ ਚੱਕਿਆ ਹੋਇਆ ਇਹਨਾਂ ਨੇ। ਦੇਖੋ ਕੈਮਰੇ ਵੱਲ ਧਿਆਨ ਆ ਵੀ ਮੇਰੀ ਫੋਟੋ ਆਉਣੀ ਚਾਹੀਦੀ, ਬਾਕੀ ਭਾਵੇਂ ਰਹਿ ਜਾਣ। ਇੱਕ ਆਹ ਫੋਟੋ ਦੇਖ ਸਕਦੇ ਹਾਂ ਛੋਟੀ ਹੁੰਦੀ ਦੀ। ਮੇਨ ਓਡੇ ਭਰਾ ਮੇਰੇ ਆਪਦੇ ਮੇਰੇ ਜਿੱਡੇ ਹੁੰਦੇ ਸੀ ਤੇ ਮੈਨੂੰ ਚੱਕ ਲੈਂਦੇ ਸੀ, ਲੜਦੇ ਹੁੰਦੇ ਸੀ ਮੇਰੇ ਪਿੱਛੇ ਤਾਂ ਨਹੀਂ ਮੈਂ ਚੱਕਣਾ, ਛੋਟਾ ਕਹਿੰਦਾ ਸੀ ਨਹੀਂ ਮੈਂ ਚੱਕਣਾ, ਵੱਡਾ ਕਹਿੰਦਾ ਸੀ ਨਹੀਂ ਮੈਂ ਚੱਕਣਾ। ਮੰਮੀ ਕਹਿੰਦੀ ਸੀ ਕੁੜੀ ਨੂੰ ਨਾ ਸੱਟ ਦਿਓ ਤੇ ਚੱਕ ਲਓ ਜਿਹੜੇ ਚੱਕਣਾ। ਚੌਂਕੜੀ ਮਾਰ ਕੇ ਐ ਬੂਟ ਬਾਟ ਪਾਏ ਹੋਏ। ਇੱਧਰ ਦੇਖੋ ਇਹਨੇ ਵੀ ਬੂਟ ਪਾਏ ਹੋਏ ਆ, ਉਹਨੇ ਵੱਡੇ ਨੇ ਵੀ ਪਾਏ ਹੋਏ ਆ ਤੇ ਦੋਵੇਂ ਜਾਣੇ ਪਿੱਛੇ ਬੈਠੇ ਹੋਏ ਤੇ ਚਕਾਇਆ ਹੋਇਆ ਗੋਦੀ 'ਚ। ਮੇਰੇ ਪਿੱਛੇ ਤਾਂ ਮੇਰੇ ਭਰਾ ਲੜਦੇ ਹੁੰਦੇ ਸੀ ਵੀ ਨਹੀਂ ਅਸੀਂ ਚੱਕਣਾ ਮਹਿਕ ਨੂੰ। ਇੱਥੇ ਮਹਿਕ ਦੇਖੋ ਸੋ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਕਿਵੇਂ ਆ। ਮਿਲਦੇ ਹਾਂ ਕਿਸੇ ਨੈਕਸਟ ਘੈਂਟ ਜੀ ਵੀਡੀਓ ਦੇ ਨਾਲ। So bye bye guys, channel ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਹਰ ਇੱਕ ਮੇਰੀ ਆਉਣ ਵਾਲੀ ਵੀਡੀਓ ਤੁਸੀਂ ਦੇਖ ਸਕੋ। ਸੋ ਬਚਪਨ ਦੀਆਂ ਫੋਟੋਜ਼ ਮੈਂ ਆਪਣੇ ਤੁਹਾਡੇ ਨਾਲ ਸ਼ੇਅਰ ਕੀਤੀਆਂ। ਸੋ ਮਿਲਦੇ ਹਾਂ ਨੈਕਸਟ ਘੈਂਟ ਵੀਡੀਓ ਦੇ ਨਾਲ।